ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। ਅੱਜ ਅਸੀਂ ਬਣਾਉਣ ਲੱਗੇ ਹਾਂ ਮਲਾਈ ਚਾਂਪ ਦੀ ਰੈਸਿਪੀ, ਬਿਲਕੁਲ ਬਾਜ਼ਾਰ ਵਰਗੀ ਬਣਾਵਾਂਗੇ ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਬਰਤਨ ਲਿਆ ਵਾ ਤੇ ਇਹਦੇ ਵਿੱਚ ਅਸੀਂ ਪਾਣੀ ਪਾ ਲਿਆ ਵਾ, ਜਿੰਨੀ ਕੁ ਅਸੀਂ ਚਾਂਪ ਨੂੰ ਡਿਪ ਕਰਨਾ ਵਾ। ਤੇ ਇੱਧਰ ਸਾਡੀ ਇੱਕ ਕੇਜੀ ਚਾਂਪ ਆ ਤੇ ਪਾਣੀ ਨੂੰ ਅਸੀਂ ਬੋਇਲ ਹੋਣ ਦੇਵਾਂਗੇ ਤੇ ਦੂਸਰੇ ਪਾਸੇ ਅਸੀਂ ਇੱਕ ਤਵਾ ਰੱਖ ਲਿਆ ਵਾ ਗਰਮ ਹੋਣ ਲਈ। ਇਹਦੇ ਉੱਤੇ ਅਸੀਂ ਕਰਾਂਗੇ ਜਿਹੜੇ ਸਾਡੇ ਸਾਬਤ ਮਸਾਲੇ ਆ ਇਹਨਾਂ ਨੂੰ ਰੋਸਟ। ਤੇਜ ਪੱਤਾ, ਲਾਲ ਮਿਰਚ ਹੋ ਗਈ, ਕਾਲੀ ਮਿਰਚ, ਜੀਰਾ ਤੇ ਲੌਂਗ ਆ, ਇੱਕ ਇਲਾਚੀ ਆ। ਇਹਨਾਂ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ ਤੇ ਇਹਨਾਂ ਦਾ ਅਸੀਂ ਪੇਸਟ ਤਿਆਰ ਕਰਾਂਗੇ, ਪਾਊਡਰ ਯਾਨੀ ਪਾਊਡਰ ਫੋਮ ਵਿੱਚ ਇਹਨਾਂ ਨੂੰ ਬਣਾ ਲਾਂਗੇ। ਇੱਧਰ ਜਿਹੜੇ ਸਾਡੇ ਮਸਾਲੇ ਬਿਲਕੁਲ ਰੋਸਟ ਹੋ ਗਏ ਹੋਏ ਆ ਤੇ ਦੂਸਰੇ ਪਾਸੇ ਜਿਹੜਾ ਅਸੀਂ ਪਾਣੀ ਰੱਖਿਆ ਸੀ ਗਰਮ, ਉਹ ਵੀ ਬੋਇਲ ਹੋ ਗਿਆ ਵਾ ਤੇ ਇਹਦੇ ਵਿੱਚ ਅਸੀਂ ਨਮਕ ਐਡ ਕੀਤਾ ਸੀ। ਹੁਣ ਅਸੀਂ ਇਹਦੇ ਵਿੱਚ ਜਿਹੜੀ ਚਾਂਪ ਆ ਉਹਨੂੰ ਐਡ ਕਰ ਦਿੰਨੇ ਆ। ਇਹਦੇ ਨਾਲ ਇੱਕ ਤੇ ਸਮੈਲ ਜਿਹੜੀ ਆ ਉਹ ਖਤਮ ਹੋ ਜਾਏਗੀ ਚਾਂਪ ਦੀ ਤੇ ਇੱਕ ਜਿਹੜੀ ਇਹਦੀ ਲੇਅਰ ਆ ਬਹੁਤ ਵਧੀਆ ਤਰੀਕੇ ਨਾਲ ਓਪਨ ਹੋਏਗੀ ਤੇ ਆਸਾਨੀ ਨਾਲ ਸਟਿੱਕ ਤੋਂ ਅਲੱਗ ਹੋ ਜਾਏਗੀ ਮਲਾਈ ਚਾਂਪ। ਇਹਨਾਂ ਨੂੰ ਅਸੀਂ ਬੋਇਲ ਆਉਣ ਦੇਵਾਂਗੇ। ਬੋਇਲ ਆਉਣ ਤੋਂ ਬਾਅਦ ਅਸੀਂ ਨਾਲ ਹੀ ਇਹਨੂੰ ਗੈਸ ਨੂੰ ਆਫ ਕਰ ਦੇਵਾਂਗੇ। ਹਾਂਜੀ, ਹੁਣ ਅਸੀਂ ਲੱਗੇ ਆ ਗੈਸ ਆਫ ਕਰਨ, ਬੋਇਲ ਆ ਗਿਆ ਹੋਇਆ ਵਾ ਤੇ ਇੱਧਰ ਅਸੀਂ ਇਹਨਾਂ ਨੂੰ ਡਰੇਨ ਕਰ ਦਿੰਨੇ ਆ ਤੇ ਇੱਕ ਵਾਰੀ ਸਾਫ਼ ਪਾਣੀ ਨਾਲ ਅਸੀਂ ਵਾਸ਼ ਕਰ ਲਾਂਗੇ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਖਤਮ ਹੋ ਜੇ। ਆ ਦੇਖੋ, ਅਸੀਂ ਆਸਾਨੀ ਨਾਲ ਇਹਨੂੰ ਸਟਿੱਕ ਵਿੱਚੋਂ ਕੱਢਦੇ ਪਏ ਹਾਂ। ਆ ਦੇਖੋ, ਬੋਇਲ ਹੋਣ ਤੋਂ ਬਾਅਦ ਇਹ ਆਸਾਨੀ ਨਾਲ ਨਿਕਲ ਜਾਂਦੀ ਆ, ਜ਼ਿਆਦਾ ਸਟਿੱਕੀ ਸਟਿੱਕੀ ਨਹੀਂ ਰਹਿੰਦੀ। ਅਸੀਂ ਸਾਰੀ ਚਾਂਪ ਜਿਹੜੀ ਆ ਸਟਿੱਕ ਨਾਲੋਂ ਅੱਡ ਕਰ ਲਈ ਹੋਈ ਆ ਤੇ ਹੁਣ ਅਸੀਂ ਇਹਦੀ ਕਟਿੰਗ ਕਰਾਂਗੇ ਅੱਧਾ ਇੰਚ ਦੀ। ਆ ਦੇਖੋ, ਅੱਧਾ ਇੰਚ ਲੈ ਕੇ ਅਸੀਂ, ਜ਼ਿਆਦਾ ਸਾਈਜ਼ ਅਸੀਂ ਵੱਡਾ ਨਹੀਂ ਕਰਨਾ, ਸਿਰਫ ਅੱਧੇ ਇੰਚ ਦੀ ਸਾਈਜ਼ ਤੇ ਅਸੀਂ ਇਹਦੀ ਕਟਿੰਗ ਕਰ ਦਾਂਗੇ ਸਾਰੀ ਚਾਂਪ ਦੀ ਗੋਲ ਵਿੱਚ। ਆ ਦੇਖੋ, ਇਹਦੀ ਲੇਅਰ ਕਿੰਨੀਆਂ ਵਧੀਆ ਨਿਕਲਦੀਆਂ ਪਈਆਂ ਵਾ। ਜਦੋਂ ਇਸ ਨੂੰ ਇਹਨੂੰ ਫਰਾਈ ਕਰਾਂਗੇ ਨਾ, ਵਧੀਆ ਹੋਣਗੀਆਂ ਫਰਾਈ।
ਸਾਰੀ ਚਾਂਪ ਸਾਡੀ ਕਟਿੰਗ ਹੋ ਕੇ ਤਿਆਰ ਆ। ਤੇ ਇੱਧਰ ਅਸੀਂ ਕਾਜੂ ਤੇ ਮੂੰਗਫਲੀ ਦਾ ਪੇਸਟ ਤਿਆਰ ਕੀਤਾ ਵਾ, ਇਹਨੂੰ ਅਸੀਂ ਦੋ ਘੰਟੇ ਲਈ ਸੋਕ ਕੀਤਾ ਸੀ। ਇੱਧਰ ਹੈਗਾ ਵਾ ਸਾਡਾ ਪੇਸਟ ਅਦਰਕ ਲਸਣ ਦਾ। ਇੱਧਰ ਜਿਹੜਾ ਅਸੀਂ ਗਰਮ ਮਸਾਲਾ ਰੋਸਟ ਕੀਤਾ ਉਹਦਾ ਪਾਊਡਰ ਆ, ਕਸੂਰੀ ਮੇਥੀ ਆ, ਇਹ ਨਮਕ ਬਲੈਕ ਨਮਕ ਆ, ਵਾਈਟ ਨਮਕ ਆ। ਇੱਧਰ ਅਸੀਂ ਕਰੀਮ ਲਈ, ਉਹ ਲਈ ਆ, ਕਰੀਮ ਨਹੀਂ ਸੋਰੀ, ਮਲਾਈ ਲਈ ਆ। ਤੇ ਇਹ ਸਾਡਾ ਹੈਗਾ ਦਹੀਂ। ਕਰੀਮ ਦਾ ਅਸੀਂ ਯੂਜ਼ ਕਰਨਾ ਵਾ ਐਂਡ ਤੇ, ਕਰੀਮ ਦਾ ਵੀ ਅਸੀਂ ਯੂਜ਼ ਕੀਤਾ ਸੀ ਇਹਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਐਡ ਕੀਤਾ ਵਾ। ਇਸ ਤੋਂ ਬਾਅਦ ਅਸੀਂ ਜਿਹੜਾ ਮੂੰਗਫਲੀ ਤੇ ਕਾਜੂ ਦਾ ਪੇਸਟ ਬਣਾਇਆ ਸੀ, ਕਿਉਂਕਿ ਮੇਰੇ ਕੋਲ ਕਾਜੂ ਘੱਟ ਸੀ, ਇਸ ਕਰਕੇ ਮੈਂ ਮੂੰਗਫਲੀ ਐਡ ਕੀਤੀ ਆ ਕੱਚੀ। ਸੋਕ ਕਰਨ ਤੋਂ ਬਾਅਦ ਇਹਨਾਂ ਦਾ ਪੇਸਟ ਤਿਆਰ ਕੀਤਾ ਸੀ। ਇਸ ਤੋਂ ਬਾਅਦ ਅਸੀਂ ਮਲਾਈ ਐਡ ਕੀਤੀ ਆ ਤਿੰਨ ਚਮਚ ਇੱਕ ਕੇ ਜੀ ਲਈ। ਤੇ ਹੁਣ ਨਾਲ ਦੇ ਨਾਲ ਅਸੀਂ ਲਸਣ ਅਦਰਕ ਦਾ ਪੇਸਟ ਦੋ ਚਮਚ। ਇਸ ਤੋਂ ਬਾਅਦ ਅਸੀਂ ਕਰਨ ਲੱਗੇ ਆ ਜਿਹੜੇ ਅਸੀਂ ਮਸਾਲੇ ਲਏ ਆ ਇੱਕ ਪਲੇਟ ਦੇ ਵਿੱਚ, ਬਲੈਕ ਨਮਕ ਤੇ ਵਾਈਟ ਨਮਕ ਲਿਆ ਵਾ ਇੱਕ, ਇਹ ਕਸੂਰੀ ਮੇਥੀ ਆ ਸਾਡੀ। ਤੇ ਜਿਹੜਾ ਅਸੀਂ ਮਸਾਲਾ ਰੋਸਟ ਕਰਕੇ ਪਾਊਡਰ ਫੋਮ ਵਿੱਚ ਤਿਆਰ ਕੀਤਾ ਵਾ ਉਹ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਲੈਮਨ, ਇੱਕੋ ਲੈਮਨ ਅਸੀਂ ਐਡ ਕੀਤਾ ਵਾ ਇਹਦੇ ਵਿੱਚ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦਿੰਦੇ ਹਾਂ। ਜਿਹੜੇ ਮਸਾਲੇ ਆ ਉਹ ਦਹੀਂ ਦੇ ਵਿੱਚ ਤੇ ਮਲਾਈ ਜਿਹੜੀ ਸਾਡੀ ਕੋਟਿੰਗ ਆ ਅਸੀਂ ਤਿਆਰ ਮੈਰੀਨੇਟ ਤਿਆਰ ਕਰਨ ਲੱਗੇ ਆ ਨਾ ਜਿਹੜੀ ਚਾਂਪ ਦੀ, ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਦੇਵਾਂਗੇ। ਹੁਣ ਇਹਦੇ ਵਿੱਚ ਅਸੀਂ ਐਡ ਕੀਤੀ ਆ ਜਿਹੜੀ ਅਸੀਂ ਚਾਂਪ ਦੀ ਕਟਿੰਗ ਕੀਤੀ ਆ ਉਹਨੂੰ ਐਡ ਕਰਾਂਗੇ ਤੇ ਉਹਨੂੰ ਵੀ ਚੰਗੀ ਤਰ੍ਹਾਂ ਚਾਂਪ ਨੂੰ ਮੈਰੀਨੇਟ ਕਰਾਂਗੇ ਇਸ ਬੈਟਰ ਦੇ ਵਿੱਚ। ਇਹਦੇ ਵਿੱਚ ਅਸੀਂ ਜਿਹੜੀ ਕਰੀਮ ਆ ਹਜੇ ਐਡ ਨਹੀਂ ਕੀਤੀ, ਕਿਉਂਕਿ ਕਰੀਮ ਸਾਡੀ ਫਰੀਜ਼ਰ ਦੇ ਵਿੱਚ ਹੋਣ ਕਰਕੇ ਥੋੜ੍ਹੀ ਹਾਰਡ ਸੀ, ਅਸੀਂ ਬਾਅਦ ਵਿੱਚ ਐਡ ਕੀਤੀ ਆ। ਤੇ ਨਾਲ ਦੇ ਨਾਲ ਅਸੀਂ ਐਡ ਕਰਨ ਲੱਗੇ ਹਾਂ ਆਇਲ। ਤੁਸੀਂ ਕੋਈ ਵੀ ਰਿਫਾਈਨਡ ਆਇਲ, ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਮੈਂ ਮਸਟਰਡ ਆਇਲ ਯੂਜ਼ ਕੀਤਾ ਵਾ ਇੱਥੇ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਇੱਧਰ ਮਿਕਸ ਆਇਲ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਪਲੇਟ ਲਗਾ ਕੇ ਕਵਰ ਕਰ ਦਿੰਦੇ ਹਾਂ ਦਸ ਮਿੰਟ ਲਈ। ਤੇ ਇੱਧਰ ਜਿਹੜੀ ਸਾਡੀ ਅਮੂਲ ਦੀ ਕਰੀਮ ਆ ਉਹ ਵੀ ਸੋਫਟ ਹੋ ਗਈ ਆ। ਤੇ ਹੁਣ ਅਸੀਂ ਇਹਨੂੰ ਵੀ ਐਡ ਕਰ ਦਿੰਦੇ ਹਾਂ ਇਹਦੇ ਵਿੱਚ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ, ਤਾਂ ਕਿ ਜਿਹੜਾ ਕਰੀਮ ਦਾ ਫਲੇਵਰ ਆ ਚਾਂਪ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਹੁਣ ਅਸੀਂ ਇਹਨੂੰ ਚਾਂਪ ਨੂੰ ਫਰਿੱਜ ਵਿੱਚ ਦੋ ਤਿੰਨ ਘੰਟੇ ਲਈ ਰੱਖਾਂਗੇ, ਤਾਂ ਕਿ ਬੈਟਰ ਜਿਹੜਾ ਬਿਲਕੁਲ ਵਧੀਆ ਤਰੀਕੇ ਨਾਲ ਸੈੱਟ ਹੋ ਜੇ ਮਲਾਈ ਚਾਂਪ ਉੱਪਰ।
ਚਲੋ ਜੀ, ਫਰਿੱਜ ਵਿੱਚ ਰੱਖਦੇ ਹਾਂ। ਇੱਧਰ ਸਾਡੀ ਜਿਹੜੀ ਚਾਂਪ ਦਾ ਮੈਰੀਨੇਸ਼ਨ ਆ, ਤਿੰਨ ਘੰਟੇ ਤੋਂ ਬਾਅਦ ਬਿਲਕੁਲ ਤਿਆਰ ਆ, ਸੈੱਟ ਆ। ਤੇ ਅਸੀਂ ਕੜਾਹੀ ਦੇ ਵਿੱਚ ਮੱਖਣ ਨੂੰ ਥੋੜ੍ਹਾ ਜਿਹਾ ਲਗਾਵਾਂਗੇ। ਅਸੀਂ ਜਿਹੜੀ ਇਹ ਚਾਂਪ ਆ ਫਰਾਈ ਕਰਾਂਗੇ, ਮੱਖਣ ਦੇ ਵਿੱਚ ਹੀ ਫਰਾਈ ਕਰਾਂਗੇ। ਤੇ ਮੈਲਟ ਹੋਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਲੱਗੇ ਐਡ ਕਰਨ ਜਿਹੜੀ ਚਾਂਪ ਆ, ਉਹਨੂੰ ਵਨ ਬਾਏ ਵਨ ਕਰਾਂਗੇ। ਤੇ ਇਹਨੂੰ ਅਸੀਂ ਇਹਦੇ ਕਲਰ ਚੇਂਜ ਹੋਣ ਤੱਕ ਕਰਾਂਗੇ ਫਰਾਈ। ਅਸੀਂ ਇਹਦੇ ਵਿੱਚ ਸਾਰੀ ਜਿਹੜੀ ਥੋੜ੍ਹੀ ਜਿਹੀ ਚਾਂਪ ਸੀ, ਜਿੰਨੀ ਕੁ ਅਸੀਂ ਇਹਦੇ ਵਿੱਚ ਐਡ ਕਰ ਸਕਦੇ ਸਾਂ, ਉਨੀ ਕੁ ਅਸੀਂ ਕਰ ਲਈ ਆ ਮੱਖਣ ਦੇ ਵਿੱਚ। ਤੇ ਜਦੋਂ ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਏਗਾ ਤੇ ਇਹਦੀ ਅਸੀਂ ਸਾਈਡ ਜਿਹੜੀ ਪਲਟ ਦੇਵਾਂਗੇ। ਇੱਧਰ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਵਾ। ਤੇ ਹੁਣ ਆਪਾਂ ਇਹਨੂੰ ਪਲਟਦੇ ਹਾਂ। ਆ ਦੇਖੋ, ਕਲਰ ਕਿੰਨਾ ਵਧੀਆ ਆਇਆ ਵਾ ਇਹਦਾ ਚਾਂਪ ਦਾ। ਇਹਦੀ ਜਿਹੜੇ ਲੇਅਰ ਹੁੰਦੀ ਆ, ਫਰਾਈ ਕਰਨ ਨਾਲ ਥੋੜ੍ਹੀ ਜਿਹੀ ਓਪਨ ਹੋ ਜਾਂਦੀ ਆ ਤੇ ਜਿਹੜੀ ਖਾਣ ਵਿੱਚ ਟੇਸਟ ਆ ਬਹੁਤ ਵਧੀਆ ਆਉਂਦਾ ਵਾ। ਇਹਦੇ ਉੱਤੇ ਜਿਹੜੀ ਕੋਟਿੰਗ ਹੋਈ ਆ, ਉਹਦਾ ਗੋਲਡਨ ਕਲਰ ਆ ਰਿਹਾ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਹੀ ਕਰਾਂਗੇ ਦੋ ਮਿੰਟ ਲਈ ਫਰਾਈ। ਜ਼ਿਆਦਾ ਅਸੀਂ ਮੱਖਣ ਦਾ ਯੂਸ ਨਹੀਂ ਕੀਤਾ। ਤੇ ਕਲਰ ਚੇਂਜ ਹੋਣ ਤੋਂ ਬਾਅਦ ਹੁਣ ਅਸੀਂ ਇਹਨੂੰ ਵੱਖਰਾ ਕੱਢ ਲਿਆ ਇੱਕ ਪਲੇਟ ਦੇ ਵਿੱਚ। ਤੇ ਹੁਣ ਅਸੀਂ ਇਸੇ ਕੜਾਹੀ ਵਿੱਚ ਫਿਰ ਮੱਖਣ ਐਡ ਕੀਤਾ। ਤੇ ਇਹਦੇ ਵਿੱਚ ਐਡ ਕੀਤੇ ਆ ਸਲਾਈਸ ਕੀਤੇ ਪਿਆਜ਼। ਤੇ ਇਹਨੂੰ ਵੀ ਟਰਾਂਸਪੇਰੈਂਟ ਹੋਣ ਤੱਕ ਅਸੀਂ ਪਕਾਵਾਂਗੇ। ਜਦੋਂ ਅਸੀਂ ਮੱਖਣ ਨੂੰ ਪਿਆਜ਼ ਵਿੱਚ ਪਕਾਉਂਦੇ ਹਾਂ ਤੇ ਇਹਦਾ ਟੇਸਟ ਅਲੱਗ ਆਉਂਦਾ ਪਿਆਜ਼ ਦਾ। ਤੇ ਜਿਹੜੀ ਚਾਂਪ ਆ, ਉਹ ਵੀ ਅਸੀਂ ਇਹਦੇ ਵਿੱਚ ਐਡ ਕਰ ਦਿੱਤੀ ਆ ਟਰਾਂਸਪੇਰੈਂਟ ਹੋਣ ਤੋਂ ਬਾਅਦ। ਹੁਣ ਅਸੀਂ ਐਡ ਕੀਤਾ ਆ ਮਲਾਈ। ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ।
ਕਾਲੀ ਮਿਰਚ ਐਡ ਕੀਤੀ ਆ। ਕਾਲੀ ਮਿਰਚ ਦਾ ਜਾਨੀ ਪਾਊਡਰ ਬਣਾਇਆ ਸੀ, ਉਹ ਐਡ ਕੀਤਾ ਹੋਇਆ ਵਾ। ਤੇ ਥੋੜ੍ਹਾ ਜਿਹਾ ਅਸੀਂ ਨਮਕ ਐਡ ਕਰਾਂਗੇ, ਜ਼ਿਆਦਾ ਨਹੀਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਦੋ ਮਿੰਟ ਲਈ ਅਸੀਂ ਪਕਾਵਾਂਗੇ ਇਹਨੂੰ। ਇਸ ਤੋਂ ਬਾਅਦ ਅਸੀਂ ਧਨੀਏ ਦੀ ਗਾਰਨਿਸ਼ਿੰਗ ਵੀ ਕਰਾਂਗੇ, ਇਹਦੇ ਵਿੱਚ ਹੀ ਅਸੀਂ ਐਡ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਇੱਕ ਚਮਚ ਮਲਾਈ ਦਾ, ਤਾਂ ਕਿ ਜਿਹੜੀ ਚਾਂਪ ਸਾਡੀ ਬਹੁਤ ਜ਼ਿਆਦਾ ਸੋਫਟ ਤੇ ਜੂਸੀ ਬਣੇ। ਇੱਧਰ ਧਨੀਆ ਵੀ ਅਸੀਂ ਵਿੱਚ ਐਡ ਕਰ ਦਿੱਤਾ ਸੀ ਤੇ ਮਲਾਈ ਚਾਂਪ ਜਿਹੜੀ ਸਾਡੀ ਬਣ ਕੇ ਬਿਲਕੁਲ ਤਿਆਰ ਆ। ਤੇ ਜੇ ਤੁਹਾਨੂੰ ਮੇਰੀ ਇਹ ਮਲਾਈ ਚਾਂਪ ਦੀ ਰੈਸਪੀ ਵਧੀਆ ਲੱਗੀ ਹੋਵੇ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਚਾਂਪ ਬਿਲਕੁਲ ਤਿਆਰ ਆ ਸਾਡੀ, ਤੇ ਆਓ ਇਹਨੂੰ ਸਰਵ ਕਰਦੇ ਹਾਂ। ਤੇ ਇਹਨੂੰ ਐਜ਼ ਏ ਸਨੈਕ ਜਾਂ ਰੋਟੀ ਨਾਲ ਤੁਸੀਂ ਇੰਜੋਏ ਕਰ ਸਕਦੇ ਹੋ। ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।